ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਮਾਤਾ ਸੁਲੱਖਣੀ, ਧੰਨ ਧੰਨ ਸਤਿਗੁਰੂ ਭਗਵਾਨ ਸ਼੍ਰੀ ਚੰਦ ਜੀ ਮਹਾਰਾਜ। ਭਾਗ ਸੁਲੱਖਣੇ ਮਾਤਾ ਸੁਲੱਖਣੀ ਦੇ, ਆਇਆ ਗੋਦ ਵਿੱਚ ਲਾਲ ਅਣਮੁੱਲ ਸੁੰਦਰ। ਉਹਦਾ ਰੰਗ ਸੁੰਦਰ, ਉਹਦਾ ਰੂਪ ਸੁੰਦਰ, ਉਹਦੇ ਨੈਣ ਸੁੰਦਰ, ਉਹਦੇ ਬੁੱਲ੍ਹ ਸੁੰਦਰ। ਉਹਦਾ ਨਾਮ ਸੁੰਦਰ, ਉਹਦਾ ਧਾਮ ਸੁੰਦਰ, ਉਹਦੀ ਜਾਤ ਸੁੰਦਰ, ਉਹਦੀ ਕੁੱਲ ਸੁੰਦਰ। ਲੱਖਾਂ ਚੰਦ ਅਸਮਾਨ ਤੇ ਚੜ੍ਹਨ ਬੇਸ਼ੱਕ, ਸ੍ਰੀ ਚੰਦ ਦੇ ਨਹੀਂ ਕੋਈ ਤੁੱਲ ਸੁੰਦਰ। ਭਗਤੀ ਪੂਰਬਲੇ ਜਨਮਾਂ ਦੀ ਪਈ ਝਲਕੇ, ਪਵੇ ਮੁਖ ਚੋਂ ਨੂਰ ਡੁੱਲ੍ਹ ਡੁੱਲ੍ਹ ਸੁੰਦਰ। ਜਿਹਦੀ ਮਹਿਕ ਨੇ ਕੁੱਲ ਸੰਸਾਰ ਮੋਹਿਆ, ਬਾਬੇ ਨਾਨਕ ਦੇ ਬਾਗ ਦਾ ਫੁੱਲ ਸੁੰਦਰ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਸਹਾਇ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਸਹਾਇ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਸਹਾਇ। ਜੋ ਬੋਲੇ ਸੋ ਨਿਰਭੈ। ਭਗਵਾਨ ਸ਼੍ਰੀ ਚੰਦ ਮਹਾਰਾਜ ਕੀ ਜੈ।